ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ!
ਅੱਜ ਚੇਤਾਵਨੀ ਧਰਨਾ ਹੈ।
ਚੇਤਾਵਨੀ ਧਰਨਾ ਕੀ ਲਾ ਲਓ, ਜੋ ਮਰਜ਼ੀ ਲਾ ਲਓ, ਸਾਨੂੰ ਤਾਂ ਰੋਡ ਮਤਲਬ ਆ। ਰੋਡ ਬਣਾਓ।
ਬਾਈ ਦੀ ਵੇ ਕੋਈ ਨਹੀਂ ਹੱਲ ਹੁੰਦਾ, ਸਰ, ਐਦਾਂ ਦੀ ਕੀ ਗੱਲ ਹੋ ਗਈ ਕਿ ਅੱਜ ਸਾਰੇ ਦੁਕਾਨਦਾਰਾਂ ਨੂੰ ਧਰਨਾ ਲਾਉਣਾ ਪੈ ਗਿਆ?
ਅਸੀਂ ਉਰੇ ਬੈਠਾਂਗੇ। ਸੜਕ ਇਸ ਮਹੀਨੇ ਦੇ ਵਿੱਚ ਮੇਰੇ ਖਿਆਲ 'ਚ ਘੱਟੋ ਘੱਟ ਤਿੰਨ ਵਾਰੀ ਪੱਟੀ ਜਾ ਚੁੱਕੀ ਹੈ।
ਸ਼ੁਭ ਨਾਮ ਦੱਸੋ ਜੀ।
ਅਸ਼ੋਕ ਕੁਮਾਰ।
ਜੀ, ਤੁਹਾਡੇ ਅਸ਼ੋਕਾ ਕਨਵੈਂਸ ਤੋਂ ਤੁਸੀਂ?
ਅਸ਼ੋਕਾ ਕੈਨਵਸ।
ਔਰ ਮਤਲਬ ਸਰਕਾਰ ਜਿਹੜੀ ਲਾਰੇ ਪੱਤੇ ਲਾ ਰਿਹਾ ਪ੍ਰਸ਼ਾਸਨ?
ਲਾਰੇ ਪੱਤੇ, ਉਰੇ ਕੋਈ ਆਇਆ ਹੀ ਨਹੀਂ ਰਿਹਾ ਹੈਗਾ। ਆਈ ਨਹੀਂ ਪਤਾ ਲੱਗਦਾ ਪਾ ਕੀ ਰਿਹਾ, ਕਿਹੜਾ ਪਾਈਪ ਪਾ ਰਿਹਾ, ਕਿਸ ਤਰ੍ਹਾਂ ਪਾ ਰਿਹਾ, ਕਿਵੇਂ ਨਹੀਂ।
ਆਪ ਵਾਲੇ ਕਹਿੰਦੇ ਅਸੀਂ ਕੰਮ ਬਹੁਤ ਕਰਾਏ ਨੇ, ਬਹੁਤ ਕਹਿੰਦੇ ਡਿਵੈਲਪਮੈਂਟ ਕਰਾਈ ਇਸ ਸਮਾਣੇ
ਤੇ ਬਾਰ-ਬਾਰ ਪੱਟ ਰਹੇ ਨੇ, ਕੰਮ ਦਾ ਨਹੀਂ ਪਤਾ ਵੀ ਕੀ ਕਰਾ ਰਹੇ ਨੇ, ਕੀ ਨਹੀਂ ਕਰਾ ਰਹੇ ਹੈਗੇ। ਕੰਮ ਦਾ ਕੁਝ ਨਹੀਂ ਪਤਾ ਹੈਗਾ, ਪੱਟ ਜਾਂਦੇ ਨੇ ਰੋਡ।
ਇੱਥੇ ਬੈਠੇ ਆ ਜੀ, ਜਦ ਤੱਕ ਇੱਥੇ ਪੱਕਾ ਮਸਲਾ
ਸਾਨੂੰ ਤਾਂ ਇਹ ਰੋਡ ਸਹੀ ਚਾਹੀਦਾ ਸਾਨੂੰ।
ਕੀ ਨਾਂ ਤੁਹਾਡਾ ਵੀਰ?
ਹਰੀਸ਼ ਕੁਮਾਰ ਜੀ।
ਹਰੀਸ਼ ਜੀ, ਕੀ ਲੱਗਦਾ ਤੁਹਾਡਾ ਮਸਲਾ ਹੱਲ ਹੋ ਜੂ ਇਦਾਂ?
ਦੇਖੋ ਜੀ, ਸਾਨੂੰ ਪਤਾ ਜੇ ਕੁਝ ਕਰਾਂਗੇ ਤਾਂ ਮਸਲਾ ਹੱਲ ਹੋਊਗਾ।
ਕੋਈ ਪਹਿਲਾਂ ਕੋਈ ਪ੍ਰਸ਼ਾਸਨਿਕ ਅਧਿਕਾਰੀਆਂ ਤੱਕ ਕੋਈ ਜਾਣਕਾਰੀ ਪਹੁੰਚਾਈ?
ਕੋਈ ਨਹੀਂ ਆਇਆ ਹਾਲ ਤੱਕ।
ਕੋਈ ਨਹੀਂ। ਹਾਂਜੀ ਵੀਰ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਅਸ਼ਵਨੀ ਕੁਮਾਰ ਹੈ ਜੀ।
ਅਸ਼ਵਨੀ ਜੀ, ਕੀ ਕੰਮ ਕਾਰ ਆਪਣਾ?
ਮੇਰੀ ਮੋਬਾਈਲ ਸ਼ਾਪ ਹੈ ਜੀ।
ਮੋਬਾਈਲ ਸ਼ਾਪ ਹੈ ਔਰ ਦਿੱਕਤਾਂ ਕਾਫੀ ਆ ਰਹੀਆਂ ਇੱਥੇ।
ਬਹੁਤ ਦਿੱਕਤਾਂ ਨੇ ਜੀ, ਮਿੱਟੀ ਅੰਦਰ ਵੜਦੀ ਹੈ, ਇੰਨਾ ਬੁਰਾ ਹਾਲ ਹੈ, ਰੋੜੇ ਵੱਜਦੇ ਨੇ, ਟਫਨ ਟੁੱਟਦੇ ਨੇ ਜੀ। ਕੱਲ ਦੁਕਾਨ ਦਾ ਟਫਨ ਟੁੱਟ ਕੇ ਹਟਿਆ ਜੀ। ਕੀ ਹੱਲ ਕਰਾਂਗੇ ਜੀ ਉਸ ਚੀਜ਼ ਦਾ?
ਮਤਲਬ ਮਜਬੂਰੀ ਬਸ ਆ ਗਿਆ ਅੱਜ।
ਬਹੁਤ ਮਜਬੂਰੀ ਬਸ ਹੈ ਜੀ।
ਓਕੇ।
ਲੋਕ ਡਿੱਗਦੇ ਨੇ ਬਹੁਤ ਇੱਥੇ।
ਸੋ ਦੋਸਤੋ, ਬਹੁਤ ਮਜਬੂਰੀ ਬਸ ਜਿਹੜਾ ਹੈ, ਉਹ ਅੱਜ ਧਰਨਾ ਲਗਾਇਆ ਜਾ ਰਿਹਾ ਇੱਥੇ ਸਮੂਹ ਦੁਕਾਨਦਾਰਾਂ ਵੱਲੋਂ। ਜੇ ਗੱਲ ਕਰੀਏ ਤਾਂ ਸੜਕ ਦਾ ਤੁਹਾਨੂੰ ਜਿਹੜਾ ਇੱਥੇ ਹਾਲ ਅਸੀਂ ਦਿਖਾ ਦਿੰਨੇ।